ਚਾਰ ਤਰੀਕ ਨੂੰ ਜਿਹੜੇ ਰਿਜ਼ਲਟ ਆਏ ਨੇ, ਚਾਹੇ ਉਹ ਅਸੀਂ ਹਿੰਦੁਸਤਾਨ ਦੀ ਗੱਲ ਕਰ ਲਈਏ, ਲੋਕਾਂ ਨੇ ਬੀਜੇਪੀ ਨੂੰ ਬੁਰੀ ਤਰ੍ਹਾਂ ਨਕਾਰਿਆ। ਬੀਜੇਪੀ ਦੀ ਤਾਨਾਸ਼ਾਹੀ, ਲੋਕਤੰਤਰ ਵਿਰੁੱਧ ਔਰ ਸੰਵਿਧਾਨ ਦੇ ਵਿਰੁੱਧ ਕੀਤੀਆਂ ਹੋਈਆਂ ਗਤੀਵਿਧੀਆਂ ਦੇ ਖਿਲਾਫ ਜੋ ਉਹਨਾਂ ਦਾ ਹੰਕਾਰ ਸੀ ਔਰ ਜਿਸ ਤਰੀਕੇ ਨਾਲ ਲਗਾਤਾਰ ਪੂਰੇ ਹਿੰਦੁਸਤਾਨ 'ਚ ਉਹਨਾਂ ਨੇ ਪ੍ਰਚਾਰ ਕੀਤਾ ਚਾਰ ਸੌ ਪਾਰ, ਉਹ ਸਿਰਫ ਉਹਨਾਂ ਦਾ ਜਿਹੜਾ ਰਥ ਸੀ ਉਹ ਦੋ ਸੌ ਚਾਲੀ ਤੇ ਆ ਕੇ ਰੁਕ ਗਿਆ ਔਰ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਬੁਰੀ ਤਰੀਕੇ ਨਾਲ। ਔਰ ਲੋਕ ਚਾਹੁੰਦੇ ਸੀ ਕਿ ਬੀਜੇਪੀ ਬੇਰੁਜ਼ਗਾਰੀ ਦੇ ਉੱਤੇ ਗੱਲ ਕਰੇ, ਬੀਜੇਪੀ ਜੀਡੀਪੀ ਦੇ ਉੱਤੇ ਗੱਲ ਕਰੇ, ਬੀਜੇਪੀ ਦੇਸ਼ ਦੀਆਂ ਬਾਕੀ ਸਮੱਸਿਆਵਾਂ ਦੇ ਉੱਤੇ, ਮਹਿੰਗਾਈ ਦੇ ਉੱਤੇ ਗੱਲ ਕਰੇ, ਬੀਜੇਪੀ ਕਿਸਾਨਾਂ ਦੀ ਗੱਲ ਕਰੇ, ਬੀਜੇਪੀ ਵਪਾਰੀਆਂ ਦੀ ਗੱਲ ਕਰੇ, ਪਰ ਬੀਜੇਪੀ ਸਿਰਫ ਤੇ ਸਿਰਫ ਜਿਹੜਾ ਹੈਗਾ ਧਾਰਮਿਕ ਤੇ ਵੰਡ ਪਾਊ ਰਾਜਨੀਤੀ ਕਰਦੀ ਰਹੀ। ਪੂਰੇ ਇਕੱਲੇ ਹਿੰਦੁਸਤਾਨ 'ਚ ਨਹੀਂ, ਬਲਕਿ ਜੇ ਅਸੀਂ ਪੰਜਾਬ ਦੀ ਵੀ ਗੱਲ ਕਰੀਏ, ਅਕਸਰ ਪੰਜਾਬ ਦੇ ਵਿੱਚ ਤੁਸੀਂ ਜਿਸ ਮਰਜ਼ੀ ਕੋਨੇ ਦੇ ਵਿੱਚ ਚਲੇ ਜਾਓ, ਲੋਕ ਇੱਕ ਚੀਜ਼ ਅਕਸਰ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਬੀਜੇਪੀ ਨਾ ਤਿੰਨ 'ਚ ਹੈ ਤੇ ਨਾ ਤੇਰਾਂ 'ਚ ਹੈ, ਔਰ ਇਹ ਜਿਹੜਾ ਇਹਨਾਂ ਚੋਣਾਂ ਦੇ ਵਿੱਚ ਵੀ ਸਿੱਧ ਹੋ ਗਿਆ ਹੈਗਾ। ਅੱਜ ਭਾਵੇਂ ਸੁਨੀਲ ਜਾਖੜ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਆਪਣੀ ਪਿੱਠ ਥਾਪਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਕਿਹਾ ਕਿ ਸਾਡਾ ਵੋਟ ਬੈਂਕ ਜਿਹੜਾ ਹੈ ਉਹ ਛੇ ਪਰਸੈਂਟ ਜਾਂ ਸੱਤ ਪਰਸੈਂਟ ਤੋਂ ਵੱਧ ਕੇ ਸਤਾਰਾਂ ਪਰਸੈਂਟ ਹੋ ਗਿਆ, ਜਦ ਕਿ ਇਹ ਕੋਰਾ ਝੂਠ ਹੈਗਾ। ਮੈਂ ਜਾਖੜ ਸਾਹਿਬ ਨੂੰ ਦੱਸਣਾ ਚਾਹੁੰਦਾ ਆ ਕਿ ਪਹਿਲਾਂ ਤੁਸੀਂ ਤਿੰਨ ਸੀਟਾਂ ਤੇ ਲੜਦੇ ਹੁੰਦੇ ਸੀ, ਹੁਣ ਤੁਸੀਂ ਤੇਰਾਂ ਸੀਟਾਂ ਤੇ ਲੜੇ ਹੋ। ਸੁਭਾਵਿਕ ਤੌਰ ਤੇ ਉਹ ਵੋਟਾਂ ਜਿਹੜੀਆਂ ਪਹਿਲਾਂ ਤੁਹਾਡੇ ਭਾਈ ਵੱਲ ਨੂੰ ਪੈਂਦੀਆਂ ਸੀ, ਅੱਜ ਉਹ ਤੁਹਾਨੂੰ ਪਈਆਂ ਨੇ। ਤੁਹਾਡਾ ਜਿਹੜਾ ਗ੍ਰਾਫ ਉੱਥੇ ਹੀ ਹੈ ਜਿੱਥੇ ਪਹਿਲਾਂ ਸੀ, ਬਲਕਿ ਜਦੋਂ ਦੇ ਤੁਸੀਂ ਪ੍ਰਧਾਨ ਬਣੇ ਹੋ ਉਸ ਤੋਂ ਪਹਿਲਾਂ ਬੀਜੇਪੀ ਪੰਜਾਬ ਦੇ ਵਿੱਚ ਦੋ ਸੀਟਾਂ ਜਿੱਤੀ ਹੋਈ ਸੀ, ਤੁਹਾਡੀ ਪ੍ਰਧਾਨਗੀ ਦੇ ਵਿੱਚ ਜਿਹੜਾ ਹੈ ਹੁਣ ਬੀਜੇਪੀ ਜ਼ੀਰੋ ਤੇ ਆ ਗਈ ਹੈ। ਸੋ ਪਹਿਲੀ ਗੱਲ ਤਾਂ ਤੁਸੀਂ ਆਪਣੀ ਪਰਫਾਰਮੈਂਸ ਨੂੰ ਦੇਖਦੇ ਹੋਏ ਅਸੀਂ ਤੁਹਾਡੇ ਤੋਂ ਮੰਗ ਕਰਦੇ ਹਾਂ ਕਿ ਤੁਸੀਂ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਦੇਵੋਗੇ ਆਪਣੇ ਪਦ ਤੋਂ, ਕਿਉਂਕਿ ਤੁਹਾਡੀ ਅਗਵਾਈ ਦੇ ਵਿੱਚ ਤੇ ਬੀਜੇਪੀ ਜਿਹੜੀ ਹੈ ਉਹ ਲਗਾਤਾਰ ਥੱਲੇ ਗਈ ਹੈਗੀ ਹੈ। ਫਿਰ ਇਹ ਜਿਹੜਾ ਗੁੰਮਰਾਹਕੁਨ ਪ੍ਰਚਾਰ, ਇਹ ਸਿਰਫ ਤੇ ਸਿਰਫ ਜਿਹੜਾ ਹੈਗਾ ਆਪਣੀ ਕੁਰਸੀ ਬਚਾਉਣ ਦੇ ਲਈ ਕੀਤਾ ਜਾ ਰਿਹਾ ਹੈਗਾ। ਸੁਨੀਲ ਜਾਖੜ ਬਾਰੇ ਪੰਜਾਬ ਦੇ ਲੋਕ ਜਾਣਦੇ ਨੇ, ਉਹਨਾਂ ਦੇ ਆਪਣੇ ਹਲਕੇ ਦੇ ਵਿੱਚੋਂ ਜਿੱਥੇ ਉਹ ਪਿਤਾ ਪੁਰਖੀ ਰਾਜਨੀਤੀ ਕਰਦੇ ਰਹੇ ਨੇ, ਮੈਂ ਅਬੋਹਰ ਦੀ ਗੱਲ ਕਰ ਰਿਹਾ ਵਾਂ, ਉੱਥੋਂ ਲਗਾਤਾਰ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਹੈਗਾ ਔਰ ਹੁਣ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਉਹਨਾਂ ਦੀ ਅਗਵਾਈ ਨੂੰ ਜਿਹੜੀ ਹੈ ਉਹ ਨਕਾਰਿਆ, ਕਿਉਂਕਿ ਜਾਖੜ ਸਾਹਿਬ ਨੇ ਕਦੇ ਵੀ ਪੰਜਾਬ ਦੇ ਪੱਖੀ ਸਟੈਂਡ ਨਹੀਂ ਲਿਆ। ਜਾਖੜ ਸਾਹਿਬ ਨੇ ਹਮੇਸ਼ਾ ਹੀ ਆਪਣੇ ਸਵਾਰਥ ਦੀ ਰਾਜਨੀਤੀ ਕੀਤੀ ਹੈ। ਜਾਖੜ ਸਾਹਿਬ ਨੇ ਕਦੇ ਕਿਸਾਨਾਂ ਦੇ ਕਹਿਣ ਨੂੰ ਤਾਂ ਆਪਣੇ ਆਪ ਨੂੰ ਕਿਸਾਨਾਂ ਦਾ ਪੁੱਤ ਕਹਿੰਦੇ ਆ, ਪਰ ਉਹਨਾਂ ਨੇ ਕਦੇ ਕਿਸਾਨਾਂ ਦੇ ਹੱਕ ਦੇ ਵਿੱਚ ਸਟੈਂਡ ਨਹੀਂ ਲਿਆ। ਉਹਨੇ ਹਮੇਸ਼ਾ ਤਾਨਾਸ਼ਾਹੀ ਦੇ ਅੱਗੇ ਗੋਡੇ ਟੇਕੇ ਹੈ। ਜੇ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਲਿਆ ਹੁੰਦਾ, ਜਦੋਂ ਹਰਿਆਣਾ ਦੀ ਬੀਜੇਪੀ ਸਰਕਾਰ ਲਗਾਤਾਰ ਤਸ਼ੱਦਦ ਕਰ ਰਹੀ ਸੀ ਪੰਜਾਬ ਦੇ ਕਿਸਾਨਾਂ ਦੇ ਉੱਤੇ, ਬਾਰਡਰਾਂ ਦੇ ਉੱਤੇ, ਉਹਨਾਂ ਨੇ ਆਪਣੀ ਜ਼ੁਬਾਨ ਨਹੀਂ ਖੋਲੀ, ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਿਆ, ਉਹਨਾਂ ਦੇ ਹੱਕ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਦੇ ਘਰ ਦੇ ਅੱਗੇ ਜਾਂ ਦਫ਼ਤਰ ਦੇ ਅੱਗੇ ਜਾ ਕੇ ਕਿਸੇ ਤਰ੍ਹਾਂ ਦਾ ਜਿਹੜਾ ਰੋਸ ਮੁਜ਼ਾਹਰਾ ਜਾਂ ਉੱਥੇ ਧਰਨਾ ਪ੍ਰਦਰਸ਼ਨ ਨਹੀਂ ਕੀਤਾ ਹੈਗਾ। ਇਹ ਚੀਜ਼ਾਂ ਜਿਹੜੀਆਂ ਉਹ ਜੱਗ ਜ਼ਾਹਰ ਆ। ਔਰ ਹਮੇਸ਼ਾ ਜਦੋਂ ਉਹਨਾਂ ਨੇ ਕਾਂਗਰਸ ਨੂੰ ਵੀ ਛੱਡਿਆ ਸੀ, ਉਦੋਂ ਵੀ ਉਹਨਾਂ ਨੇ ਆਪਣੇ ਸਵਾਰਥ ਦੀ ਰਾਜਨੀਤੀ ਕਾਰਨ ਹੀ ਛੱਡਿਆ ਸੀ। ਜੋ ਮੁੱਦੇ ਉਹਨਾਂ ਨੇ ਉਸ ਵਕਤ ਉਠਾਏ ਗਏ ਸੀ, ਉਹ ਮੁੱਦੇ ਤਾਂ ਹੁਣ ਬੀਜੇਪੀ 'ਚ ਵੀ ਨੇ। ਔਰ ਉਹਨਾਂ ਨੇ ਮਤਲਬ ਕਿੰਨੀ ਸ਼ਰਮ ਦੀ ਗੱਲ ਆ ਕਿ ਉਹਨਾਂ ਨੂੰ ਆਪਣੀ ਹੈਸੀਅਤ ਦਾ ਪਤਾ ਹੋਣਾ ਚਾਹੀਦਾ ਪਾਰਟੀ ਦੇ ਵਿੱਚ ਕਿ ਉਹਨਾਂ ਦਾ ਜੂਨੀਅਰ ਜਿਹਨੂੰ ਦੋ ਮਹੀਨੇ ਪਹਿਲਾਂ ਪਾਰਟੀ ਦੇ ਵਿੱਚ ਲਿਆ ਗਿਆ ਔਰ ਜੋ ਇਲੈਕਸ਼ਨ ਵੀ ਹਾਰ ਗਿਆ, ਉਸ ਦੇ ਬਾਵਜੂਦ ਉਸ ਨੂੰ ਮੰਤਰੀ ਬਣਾ ਕੇ ਇਹਨਾਂ ਦੇ ਸਿਰ ਦੇ ਉੱਤੇ ਬਿਠਾਇਆ ਗਿਆ। ਤੇ ਹੁਣ ਜਿਹੜਾ ਹੈਗਾ ਮੈਂ ਪੁੱਛਣਾ ਚਾਹੁੰਦਾ ਜਾਖੜ ਸਾਹਿਬ ਨੂੰ ਕਿ ਇੱਕ ਤਰ੍ਹਾਂ ਦਾ ਬੀਜੇਪੀ ਨੇ ਇੱਕ ਫੇਰ ਇੰਡੀਕੇਸ਼ਨ ਦੇਣ ਦੀ ਗੱਲ ਕੀਤੀ ਹੈ ਕਿ ਸਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਚਿਹਰਾ ਆ ਉਹ ਮੰਤਰੀ ਹੋਏਗਾ, ਤਾਂ ਕੀ ਹੁਣ ਜਾਖੜ ਸਾਹਿਬ ਇੱਥੋਂ ਭਾਜਪਾ ਤੋਂ ਵੀ ਜਿਹੜਾ ਆਪਣਾ ਅਸਤੀਫਾ ਦੇਣਗੇ? ਕਿਉਂਕਿ ਉਹਨਾਂ ਨੇ ਕਾਂਗਰਸ ਤਾਂ ਇਸੇ ਕਰਕੇ ਛੱਡੀ ਹੈਗੀ ਸੀ। ਸੋ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਗੁੰਮਰਾਹਕੁਨ ਪ੍ਰਚਾਰ ਜਿਹੜਾ ਤੁਹਾਡਾ ਉਹ ਹੁਣ ਕੰਮ ਨਹੀਂ ਕਰਦਾ ਜਾਖੜ ਸਾਹਿਬ। ਉਹ ਜਿਹੜੀ ਝੂਠ ਦੀ ਰਾਜਨੀਤੀ ਹੈ ਉਹਦਾ ਸਮਾਂ ਥੋੜਾ ਹੁੰਦਾ ਆ। ਤੁਹਾਨੂੰ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਦੇਣਾ ਚਾਹੀਦਾ ਹੈ, ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਤੁਸੀਂ ਪੰਜਾਬ ਦੇ ਹਿੱਤਾਂ ਦੀ ਰਾਖੀ ਨਹੀਂ ਕੀਤੀ, ਤੁਸੀਂ ਕਿਸਾਨਾਂ ਦੇ ਹੱਕ 'ਚ ਨਹੀਂ ਬੋਲੇ, ਤੁਸੀਂ ਪੰਜਾਬ ਦੇ ਹੱਕ ਦੇ ਵਿੱਚ ਨਹੀਂ ਬੋਲੇ। ਔਰ ਕੇਂਦਰ ਸਰਕਾਰ ਜਦੋਂ ਸਾਡਾ ਆਰਡੀਐਫ ਤੇ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕ ਰੱਖ ਕੇ ਬੈਠੀ ਹੋਈ ਹੈ ਪਿਛਲੇ ਕਈ ਦੋ ਢਾਈ ਸਾਲਾਂ ਤੋਂ, ਤੁਸੀਂ ਉਸ ਦੇ ਹੱਕ ਦੇ ਵਿੱਚ ਨਹੀਂ ਬੋਲੇ। ਸੋ ਤੁਸੀਂ ਨੈਤਿਕਤਾ ਦੇ ਆਧਾਰ ਦੇ ਉੱਤੇ, ਔਰ ਦੂਸਰੇ ਬੰਨੇ ਤੁਹਾਡੀ ਅਗਵਾਈ ਦੇ ਵਿੱਚ ਬੀਜੇਪੀ ਜਿਹੜੀ ਹੈ ਉਹ ਦੋ ਤੋਂ ਜ਼ੀਰੋ ਤੇ ਆਈ ਹੈਗੀ ਹੈ, ਤੁਹਾਨੂੰ ਉਸ ਚੀਜ਼ ਦੇ ਉੱਤੇ ਅਸਤੀਫਾ ਦੇਣਾ ਚਾਹੀਦਾ ਹੈ।